ਸਤਿ ਸ੍ਰੀ ਅਕਾਲ ਦੋਸਤੋ, ਸੈਕਿੰਡ ਹੈਂਡ ਕਾਰ ਪੰਜਾਬ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਘੈਂਟ ਘੈਂਟ ਪੰਜਾਬ ਨੰਬਰ ਦੀਆਂ ਕਾਰਾਂ, ਘੱਟ ਚੱਲੀਆਂ ਹੋਈਆਂ। ਵੀਡੀਓ ਨੂੰ ਸਕਿਪ ਨਾ ਕਰਿਓ ਦੋਸਤੋ, ਆਓ ਵੱਧਦੇ ਹਾਂ ਵੀਡੀਓ ਵੱਲ। ਹਾਂਜੀ ਦੋਸਤੋ, ਆਪਣੇ ਕੋਲ ਪਹਿਲੀ ਕਾਰ ਆ ਗਈ ਜੀ Alto K ten V X I model ਆ, ਦੋ ਹਜ਼ਾਰ ਬਾਰਾਂ, ਦੂਜੇ ਨਾਮ ਦੀ ਕਾਰ ਆ, ਸਿਰਫ ਤੇ ਸਿਰਫ ਤਰਵੰਜਾ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ। ਬਿਲਕੁਲ ਨਵੇਂ ਟਾਇਰ ਨੇ, ਇੰਸ਼ੋਰੈਂਸ ਵੈਲਿਡ ਆ ਕਾਰ ਦੀ, ਲੈਦਰ ਦੇ ਸੀਟ ਕਵਰ ਜੀ, ਕੰਪਨੀ ਫਿਟਿੰਗ ਮਿਊਜ਼ਿਕ ਪਲੇਅਰ ਲੱਗਾ ਹੋਇਆ, ਸਾਰੇ ਫਿਊਚਰ ਵਰਕਿੰਗ ਆ ਕਾਰ ਦੇ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਜੀ। ਕਾਰ ਦੀ ਲਿਜਾਣ ਤੋਂ ਬਾਅਦ ਵੀ ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੇਗੀ। ਲੋਕਲ ਪੰਜਾਬ ਨੰਬਰ ਦੀ ਕਾਰ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ ਜੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਆ ਰਿਹਾ, ਜਲਦ ਤੋਂ ਜਲਦ ਬੁਕਿੰਗ ਕਰਵਾ ਸਕਦੇ ਹੋ ਜੀ। ਬਹੁਤ ਘੈਂਟ ਕੰਡੀਸ਼ਨ ਦੀ ਕਾਰ ਹੈ। ਹਾਂਜੀ ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ Hyundai Eon E R A plus petrol, ਦੋ ਹਜ਼ਾਰ ਬਾਰਾਂ ਮਾਡਲ ਕਾਰ ਹੈ ਜੀ, ਫਸਟ ਓਨਰ ਦੀ ਹੈ ਜੀ, ਸੱਠ ਪੈਂਹਠ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਹੋਈ ਕਾਰ ਆ। ਟਾਇਰ ਟੱਪਾ ਬਿਲਕੁਲ ਨਵਾਂ ਹੈ ਜੀ, ਲੋਕਲ ਜਲੰਧਰ ਦਾ ਨੰਬਰ ਹੈ, ਪੇਪਰ ਵਰਕ ਕੰਪਲੀਟ ਹੈ ਦੋਸਤੋ, ਕੋਈ ਖਰਚਾ ਨਹੀਂ ਕਾਰ ਉੱਤੇ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ, ਘੱਟ ਚੱਲੀ ਹੋਈ। ਇਸ ਕਾਰ ਉੱਤੇ ਵੀ ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਪੰਜਾਹ ਸੱਠ ਹਜ਼ਾਰ ਰੁਪਈਆ ਦੇ ਕੇ ਲੋਨ ਕਰਵਾ ਸਕਦਾ ਜੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਜੀ, ਨੰਬਰ ਦਿੱਤਾ ਹੋਇਆ। ਬਹੁਤ ਘੈਂਟ ਕੰਡੀਸ਼ਨ ਦੀ ਕਾਰ ਆ, ਜੇ ਕਿਸੇ ਵੀਰ ਨੇ ਲੈਣੀ ਹੋਵੇ ਜਲਦ ਤੋਂ ਜਲਦ ਬੁਕਿੰਗ ਕਰਵਾ ਸਕਦੇ ਹੋ ਦੋਸਤੋ। ਆਪਣੇ ਕੋਲ ਅਗਲੀ ਕਾਰ ਆ ਗਈ ਜੀ Swift V D I diesel A B S, ਦੋ ਹਜ਼ਾਰ ਚੌਦਾਂ ਰਜਿਸਟਰਡ, ਦੋ ਹਜ਼ਾਰ ਪੰਦਰਾਂ ਮਾਡਲ ਕਾਰ ਆ ਜੀ, ਸੱਤਰ ਪਝੱਤਰ ਹਜ਼ਾਰ ਦੇ ਕਰੀਬ ਚੱਲੀ ਹੋਈ ਆ। ਬਹੁਤ ਸੋਹਣੀ ਕੰਡੀਸ਼ਨ ਦੇ ਅਲੋਏ ਟਾਇਰ ਲੱਗੇ ਹੋਏ ਨੇ ਜੀ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ ਦੋਸਤੋ। ਥਰਡ ਓਨਰ ਆ ਜੀ, ਪੰਜਾਬ ਲੋਕਲ ਨੰਬਰ ਦੀ ਕਾਰ ਆ, ਲੈਦਰ ਦੇ ਸੀਟ ਕਵਰ ਨੇ, ਬਹੁਤ ਸੋਹਣਾ ਇੰਟੀਰੀਅਰ ਆ, ਇੰਜਣ ਗੇਅਰ ਦੀ ਜਮਾ ਓਕੇ ਆ ਕਾਰ ਜੀ, ਪੂਰੀ ਓਕੇ ਰਿਪੋਰਟ ਹੈ, ਕੋਈ ਖਰਚਾ ਨਹੀਂ, ਕੋਈ ਲੱਗੀ ਵੱਜੀ ਨਹੀਂ, ਹਰ ਇੱਕ ਚੀਜ਼ ਦੀ ਗਾਰੰਟੀ ਮਿਲੇਗੀ ਦੋਸਤੋ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੱਖ ਸਵਾ ਲੱਖ ਰੁਪਈਆ ਦੇ ਕੇ ਲੋਨ ਕਰਵਾ ਸਕਦਾ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਲੋਕੇਸ਼ਨ ਨਵਾਂਸ਼ਹਿਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਹੈ। ਹਾਂਜੀ ਦੋਸਤੋ, ਅਗਲੀ ਕਾਰ ਆ ਗਈ ਜੀ ਆਲਟੋ L X I, ਦੋ ਹਜ਼ਾਰ ਗਿਆਰਾਂ ਮਾਡਲ ਕਾਰ ਆ ਜੀ, ਸਿਰਫ ਤੇ ਸਿਰਫ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ, ਓਰੀਜਨਲ ਕੰਪਨੀ ਦੇ ਅਲੋਏ ਟਾਇਰ ਲੱਗੇ ਹੋਏ ਨੇ ਜੀ, ਪੀ ਬੀ ਦਸ ਲੋਕਲ ਨੰਬਰ ਹੈ, ਸਾਰੇ ਫਿਊਚਰ ਵਰਕਿੰਗ ਆ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ ਜੀ, ਕੋਈ ਲੱਗੀ ਵੱਜੀ ਨਹੀਂ, ਕੋਈ ਪੀਸ ਨਹੀਂ ਚੇਂਜ ਹੈਗਾ, ਬਹੁਤ ਘੈਂਟ ਕੰਡੀਸ਼ਨ ਦੀ ਕਾਰ ਆ। ਇਸ ਕਾਰ ਉੱਤੇ ਵੀ ਜੇ ਕਿਸੇ ਵੀਰ ਨੇ ਥੋੜਾ ਬਹੁਤਾ ਲੋਨ ਕਰਵਾਉਣਾ ਹੋਵੇ, ਕਰਵਾ ਸਕਦੇ ਹੋ ਜੀ। ਬਾਕੀ ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਆ ਰਿਹਾ।
ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਆਲਟੋ ਅੱਠ ਸੌ L X I, ਦੋ ਹਜ਼ਾਰ ਚੌਦਾਂ ਮਾਡਲ ਕਾਰ ਹੈ ਜੀ, ਸੱਠ ਪੈਂਹਠ ਹਜ਼ਾਰ ਦੇ ਕਰੀਬ ਚੱਲੀ ਹੋਈ। ਬਹੁਤ ਸੋਹਣੇ ਤੇਰਾਂ ਇੰਚੀ ਅਲੋਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ। ਪੇਪਰ ਵਰਕ ਕੰਪਲੀਟ ਆ ਦੋਸਤੋ। ਥਰਡ ਓਨਰ ਦੀ ਕਾਰ ਆ ਜੀ, ਕੋਈ ਲੱਗੀ ਵੱਜੀ ਨਹੀਂ। ਹਰ ਇੱਕ ਚੀਜ਼ ਦੀ ਗੱਡੀ ਦੀ ਲਿਜਾਣ ਤੋਂ ਬਾਅਦ ਵੀ ਗਾਰੰਟੀ ਮਿਲੇਗੀ ਦੋਸਤੋ। ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਦੇ ਕੇ ਲੋਨ ਕਰਵਾ ਸਕਦੇ ਹੋ ਕਾਰ ਉੱਤੇ। ਬਹੁਤ ਘੈਂਟ ਕੰਡੀਸ਼ਨ ਦੀ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਅਤੇ ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੇਗੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਆ ਰਿਹਾ ਦੋਸਤੋ। ਅਗਲੀ ਕਾਰ ਆ ਗਈ ਜੀ Bolero B six optional diesel, top model ਹੈ ਜੀ, ਦੋ ਹਜ਼ਾਰ ਵੀਹ ਮਾਡਲ ਕਾਰ ਹੈ, ਇੱਕ ਲੱਖ ਦੇ ਕਰੀਬ ਵਿਦ ਕੰਪਨੀ ਰਿਕਾਰਡ ਦੇ ਨਾਲ ਚੱਲੀ ਹੋਈ ਕਾਰ ਹੈ, ਫਸਟ ਓਨਰ ਆ। ਵੀਹ ਇੰਚੀ ਅਲੋਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ ਜੀ। ਕੋਈ ਖਰਚਾ ਨਹੀਂ ਕਾਰ ਉੱਤੇ, ਕਿਸੇ ਪਾਸਿਓਂ ਲੱਗੀ ਵੱਜੀ ਨਹੀਂ ਜੀ। ਪੂਰੀ ਬੰਪਰ ਟੂ ਬੰਪਰ ਓਰੀਜਨਲ ਕਾਰ ਹੈ ਦੋਸਤੋ। ਲੱਖ ਡੇਢ ਲੱਖ ਰੁਪਈਆ ਦੇ ਕੇ ਲੋਨ ਕਰਵਾ ਸਕਦੇ ਹੋ ਜੀ। ਪੂਰੀ ਘੈਂਟ ਮੋਡੀਫਾਈ ਕੀਤੀ ਹੋਈ ਕਾਰ ਆ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਕਾਰ ਦਾ। ਲਿਜਾਣ ਤੋਂ ਬਾਅਦ ਵੀ ਫੁੱਲ ਬਟਾ ਫੁੱਲ ਗਾਰੰਟੀ ਮਿਲੇਗੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, ਫਿਲੌਰ ਏਰੀਆ ਦੇ ਵਿੱਚ ਖੜੀ ਹੋਈ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸੰਪਰਕ ਕਰ ਸਕਦੇ ਹੋ ਜੀ। ਵੱਧ ਤੋਂ ਵੱਧ ਲੋਨ ਕਰਵਾ ਸਕਦੇ ਹੋ ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਕੇ। ਬੁਕਿੰਗ ਕਰਵਾਉਣ ਦੇ ਲਈ ਸਕਰੀਨ ਤੇ ਨੰਬਰ ਆ ਰਿਹਾ ਦੋਸਤੋ। ਅਗਲੀ ਕਾਰ ਦੋਸਤੋ ਆਪਣੇ ਕੋਲ ਆ ਗਈ ਬਲੈਰੋ S L X, ਦੋ ਹਜ਼ਾਰ ਬਾਰਾਂ ਮਾਡਲ ਕਾਰ ਆ ਜੀ, ਫਸਟ ਓਨਰ ਦੀ ਆ, ਇੱਕ ਲੱਖ ਬਾਰਾਂ ਹਜ਼ਾਰ ਦੇ ਕਰੀਬ ਵਿਦ ਰਿਕਾਰਡ ਦੇ ਨਾਲ ਚੱਲੀ ਹੋਈ ਹੈ ਜੀ। ਅਲੋਏ ਟਾਇਰ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ, ਲੁਧਿਆਣਾ ਨੰਬਰ ਆ ਜੀ। ਹਲਕੀ ਫੁਲਕੀ ਟੱਚਿੰਗ ਹੋ ਸਕਦੀ ਹੈ, ਕੋਈ ਮੇਜਰ ਐਕਸੀਡੈਂਟ ਨਹੀਂ ਦੋਸਤੋ, ਕੋਈ ਪੀਸ ਨਹੀਂ ਚੇਂਜ ਹੈਗਾ ਜੀ। ਕਾਰ ਦੀ ਲਿਜਾਣ ਤੋਂ ਬਾਅਦ ਵੀ ਗਾਰੰਟੀ ਮਿਲੇਗੀ। ਬੰਗਿਆਂ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਲੱਖ ਸਵਾ ਲੱਖ ਰੁਪਈਆ ਦੇ ਕੇ ਲੋਨ ਵੀ ਕਰਵਾ ਸਕਦੇ ਹੋ ਜੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਆ ਰਿਹਾ ਦੋਸਤੋ। ਅਗਲੀ ਕਾਰ ਆ ਗਈ ਦੋਸਤੋ i twenty Asta optional diesel, push button start, top ਵਾਲਾ ਮਾਡਲ ਹੈ ਜੀ, ਦੋ ਹਜ਼ਾਰ ਚੌਦਾਂ, ਫਸਟ ਓਨਰ ਦੀ ਕਾਰ ਆ, ਇੱਕ ਲੱਖ ਬਾਰਾਂ ਹਜ਼ਾਰ ਦੇ ਕਰੀਬ ਵਿਦ ਕੰਪਨੀ ਰਿਕਾਰਡ ਦੇ ਨਾਲ ਚੱਲੀ ਹੋਈ ਹੈ ਜੀ। ਸਾਰੀ ਓਰੀਜਨਲ ਗੱਡੀ ਆ, ਬਿਲਕੁਲ ਨਵੇਂ ਟਾਇਰ ਨੇ, ਕੰਪਨੀ ਫਿਟਿੰਗ ਅਲੋਏ ਲੱਗੇ ਹੋਏ ਨੇ ਜੀ। ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ, ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੇਗੀ ਦੋਸਤੋ। ਮਾਰਕੀਟ ਦੇ ਨਾਲੋਂ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਸਸਤੀ ਮਿਲੇਗੀ ਕਾਰ, ਪੂਰੇ ਪੰਜਾਬ 'ਚੋਂ ਨਹੀਂ ਮਿਲੇਗਾ ਇਹੋ ਜਿਹਾ ਰੇਟ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਪੰਜਾਹ ਸੱਠ ਹਜ਼ਾਰ ਰੁਪਈਆ ਦੇ ਕੇ ਲੋਨ ਵੀ ਕਰਵਾ ਸਕਦਾ ਜੀ। ਨਵਾਂ ਸ਼ਹਿਰ ਰਾਹੋਂ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ, ਜਲਦ ਤੋਂ ਜਲਦ ਬੁਕਿੰਗ ਕਰਵਾ ਸਕਦੇ ਹੋ ਦੋਸਤੋ। ਹਾਂਜੀ ਦੋਸਤੋ, ਅਗਲੀ ਕਾਰ ਆ ਗਈ ਜੀ ਆਲਟੋ K ten V X I, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਦੂਜੇ ਨਾਮ ਦੀ ਕਾਰ ਆ, ਅੱਸੀ ਹਜ਼ਾਰ ਦੇ ਕਰੀਬ ਚੱਲੀ ਹੋਈ ਹੈ ਜੀ। ਟਾਇਰ ਟੱਪਾ ਨਵਾਂ ਹੈ ਜੀ, ਲੈਦਰ ਦੇ ਸੀਟ ਕਵਰ, ਏਸੀ, ਹੀਟਰ ਸਾਰੇ ਫੀਚਰ ਵਰਕਿੰਗ ਹੈ ਜੀ। ਹਲਕੀ ਫੁਲਕੀ ਟੱਚਿੰਗ ਹੋ ਸਕਦੀ ਹੈ ਜੀ, ਕੋਈ ਮੇਜਰ ਐਕਸੀਡੈਂਟ ਨਹੀਂ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ। ਇੰਜਣ ਗੇਅਰ ਚਲਾਵੇ ਦੀ ਪੂਰੀ ਓਕੇ ਆ ਕਾਰ, ਇੰਟੀਰੀਅਰ ਦੀ ਬਿਲਕੁਲ ਨਵੀਂ ਹੈ। ਜੇ ਕਿਸੇ ਵੀਰ ਨੇ ਇਸ ਕਾਰ ਉੱਤੇ ਵੀ ਲੋਨ ਕਰਵਾਉਣਾ ਹੋਵੇ, ਕਰਵਾ ਸਕਦੇ ਹੋ ਜੀ। ਗੜ੍ਹਸ਼ੰਕਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਬੁਕਿੰਗ ਕਰਵਾ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ ਦੋਸਤੋ।
ਹਾਂਜੀ ਦੋਸਤੋ, ਅਗਲੀ ਕਾਰ ਆ ਗਈ ਜੀ ਬਲੀਨੋ ਜੈਟਾ ਪੈਟਰੋਲ, ਦੋ ਹਜ਼ਾਰ ਵੀਹ ਮਾਡਲ ਕਾਰ ਹੈ ਜੀ। ਫਸਟ ਓਨਰ, ਇੱਕੋ ਹੱਥ ਚੱਲੀ ਹੋਈ ਹੈ ਜੀ। ਸਿਰਫ ਤੇ ਸਿਰਫ ਤੇਈ ਹਜ਼ਾਰ ਕਿਲੋਮੀਟਰ ਵਿਦ ਸਰਵਿਸ ਰਿਕਾਰਡ ਦੇ ਨਾਲ ਚੱਲੀ ਹੋਈ ਕਾਰ ਆ। ਟਾਇਰ ਟੱਪਾ ਪਹਿਲਾ ਹੈ ਜੀ, ਫੁੱਲ ਇੰਸ਼ੋਰੈਂਸ ਆ, ਲੋਕਲ ਪੰਜਾਬ ਨੰਬਰ ਦੀ ਕਾਰ ਆ। ਇੰਟੀਰੀਅਰ ਦੀ ਬਿਲਕੁਲ ਨਵੀਂ ਹੈ, ਚਲਾਵੇ ਦੀ ਓਕੇ ਆ ਜੀ। ਇੰਜਨ, ਗੇਅਰ, ਹਰ ਇੱਕ ਚੀਜ਼ ਦੀ ਗਾਰੰਟੀ ਲਿਜਾਣ ਤੋਂ ਬਾਅਦ ਵੀ ਮਿਲੇਗੀ ਜੀ। ਵੱਧ ਤੋਂ ਵੱਧ ਲੋਨ ਕਰਵਾ ਸਕਦੇ ਹੋ ਦੋਸਤੋ, ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਕੇ। ਫਿਲੌਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ, ਜਲਦ ਤੋਂ ਜਲਦ ਬੁਕਿੰਗ ਕਰਵਾ ਸਕਦੇ ਹੋ। ਬਹੁਤ ਘੈਂਟ ਕੰਡੀਸ਼ਨ ਦੀ ਕਾਰ ਆ, ਬਿਲਕੁਲ ਨਵੀਂ ਸ਼ੋਰੂਮ ਕੰਡੀਸ਼ਨ ਆ। ਬਲੀਨੋ ਜੈਟਾ ਪੈਟਰੋਲ ਦੋ ਹਜ਼ਾਰ ਵੀਹ, ਫਸਟ ਓਨਰ ਦੀ ਕਾਰ ਆ ਦੋਸਤੋ। ਅਗਲੀ ਕਾਰ ਆ ਗਈ ਦੋਸਤੋ ਆਲਟੋ ਅੱਠ ਸੌ L X I, ਦੋ ਹਜ਼ਾਰ ਚੌਦਾਂ ਰਜਿਸਟਰਡ, ਦੋ ਹਜ਼ਾਰ ਪੰਦਰਾਂ ਮਾਡਲ ਕਾਰ ਆ ਜੀ। ਫਸਟ ਓਨਰ ਆ, ਸੱਤਰ ਹਜ਼ਾਰ ਦੇ ਕਰੀਬ ਵਿਦ ਰਿਕਾਰਡ ਦੇ ਨਾਲ ਚੱਲੀ ਹੋਈ ਆ ਜੀ। ਨਵਾਂ ਟਾਇਰ ਟੱਪਾ ਆ, ਲੈਦਰ ਦੇ ਸੀਟ ਕਵਰ ਨੇ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, ਚਲਾਵੇ ਦੀ ਪੂਰੀ ਓਕੇ ਆ, ਕੋਈ ਖਰਚਾ ਨਹੀਂ ਕਾਰ ਉੱਤੇ। ਅੱਸੀ ਤੋਂ ਨੱਬੇ ਹਜ਼ਾਰ ਰੁਪਈਆ ਦੇ ਕੇ ਆਰਾਮ ਨਾਲ ਲੋਨ ਕਰਵਾ ਸਕਦੇ ਹੋ ਜੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਦੋਸਤੋ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਇਹੋ ਜਿਹੀਆਂ ਘੈਂਟ ਘੈਂਟ ਕਾਰਾਂ ਵੇਖਣ ਦੇ ਲਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਫੇਸਬੁੱਕ ਵਾਲੇ ਕਰ ਦਿਓ ਫੋਲੋ, ਤਾਂ ਜੋ ਤੁਹਾਨੂੰ ਇਹੋ ਜਿਹੀਆਂ ਘੈਂਟ ਘੈਂਟ ਕਾਰਾਂ ਘੱਟ ਰੇਟ ਦੀਆਂ ਵੇਖਣ ਨੂੰ ਮਿਲ ਸਕਣ। ਤਦ ਤੱਕ ਲਈ ਧੰਨਵਾਦ, ਮਿਲਦੇ ਹਾਂ ਇੱਕ ਹੋਰ ਵੀਡੀਓ।